ਉੱਪਰ ਵਾਈਸ ਚੇਅਰਮੈਨ, ਬਹੁਤ ਬਹੁਤ ਧੰਨਵਾਦ। ਜਾਂਦਿਆਂ ਜਾਨ ਜੀ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਔਰ ਸਾਡੇ ਬਹੁਤ ਹੀ ਅਦਬ ਤੇ ਸਤਿਕਾਰਯੋਗ ਹਰਸੁਰਿੰਦਰ ਸਿੰਘ ਜੀ ਸਰਪੰਚ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜੀਤ ਸਿੰਘ ਜੀ ਦੌਲਤਪੁਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੌਲਤਪੁਰ ਤੋਂ ਸਰਪੰਚ ਸਾਹਿਬ ਸਰਦਾਰ ਮਲਕੀਤ ਸਿੰਘ ਜੀ, ਉਹਨਾਂ ਦੀ ਵੀ ਬਹੁਤ ਵੱਡੀ ਦੇਣ।
ਸਾਨੂੰ ਮੈਦਾਨ ਦੇ ਵਿੱਚ ਲਾਈਨਾਂ ਹੋ ਜਾਣਗੀਆਂ। ਸੋ ਡਾਕਟਰ ਗਿੱਲ ਸਾਹਿਬ ਨੂੰ, ਕਾਲੀ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਖੇਡਾਂ ਦੀ ਕਦਰ ਕਰ ਲਓ, ਸਾਰੀ ਉਮਰ ਇਹ ਖੇਡਾਂ ਨਹੀਂ ਖੇਡ ਹੁੰਦੀਆਂ, ਪਰ ਜੋਬਨ ਜਵਾਨੀ ਮੁੜ ਨਹੀਂ ਮਿਲਣੇ, ਸਾਰੀ ਉਮਰ ਇਹ ਰੇਡਾਂ ਨਹੀਂ ਰੇਡ ਹੁੰਦੀਆਂ, ਮੰਤਰ ਮੁੱਕ ਜਾਣੇ ਖੇਡ ਹੁੰਦੀਆਂ। ਮਨ ਗਹਿਣਾ ਤੂੰ ਖੇਡ ਲੈ ਚਾਰ ਦਿਨ ਕੋਛੜ, ਸਦਾ ਸਾਲਾਂ ਦੀਆਂ ਵੀ ਨਹੀਂ ਜੱਗ ਤੇ ਭੇਡ ਹੁੰਦੀਆਂ। ਔਰ ਸਮੇਂ ਦੀ ਕਦਰ ਕਰੋ। ਚੌਹਾਨ ਚੂਨਾ ਪਾ ਦੇ ਹੰਦਿਆਂ ਦੇ ਉੱਪਰ।
ਆਉਣਾ ਇਹ ਸਾਰੇ ਹਿੰਦੂ ਜਾਤ ਪਾਤ ਲਈ, ਨਾ ਕਿ ਕਿਸੇ ਪਾਰਟੀ ਲਈ ਤੇ ਨਾ ਕਿਸੇ ਸਵਾਲ ਲਈ ਤੇ ਨਾ punjab ਲਈ, ਸਾਰੇ ਹਿੰਦੁਸਤਾਨ ਲਈ ਇਹ ਜਾਨ ਦਿੱਤੀ। ਸਰਦਾਰ ਬੰਤਾ ਸਿੰਘ, ਸਰਦਾਰ ਰੂਪ ਸਿੰਘ ਤੇ ਸਰਦਾਰ ਸੰਤਾ ਸਿੰਘ, ਜਿਨ੍ਹਾਂ ਦੇ ਵਿੱਚੋਂ ਸਰਦਾਰ ਸੰਤਾ ਸਿੰਘ ਜੀ ਐਸਸੀ ਸਨ। ਐਸਸੀ ਹੋਣ ਦੇ ਨਾਤੇ ਉਹਨਾਂ ਦੇ ਵਿੱਚ ਉਦੋਂ ਵੀ ਕੋਈ ਮਤਭੇਦ ਨਹੀਂ ਸੀ ਇਹਨਾਂ ਸ਼ਹੀਦਾਂ ਦੇ ਵਿੱਚ। ਉਦੋਂ ਬਾਅਦ ਇਹਨਾਂ 10 ਸਾਲ ਸੰਤਾ ਸਿੰਘ ਨੇ ਪਿੰਡ ਦੀ ਸਰਪੰਚੀ ਕੀਤੀ। ਉਦੋਂ ਬਾਅਦ ਐਸਾ ਸਿਲਸਿਲਾ ਵੱਢਿਆ ਕਿ ਮੁਲਕ ਵਾਸਤੇ ਜਾਨ ਦੇ ਦਿੱਤੀ। ਉਹਨਾਂ ਸ਼ਹੀਦਾਂ ਦੀ ਅੱਜ ਆਪਾਂ ਉਹ ਯਾਦ ਵਿੱਚ ਇਸ ਤਰ੍ਹਾਂ ਇੱਕ ਤਾਂ ਉਹਨਾਂ ਨੂੰ ਯਾਦ ਕਰੀਏ, ਇੱਕ ਇਹਨਾਂ ਦਾ ਖੇਲਾਂ ਦਾ ਜਿਹੜਾ ਕੰਮ ਆ ਇਹ ਦੁਨੀਆ ਦੇ ਵਿੱਚ ਕਹਿ ਵਾਲੇ ਸਾਡੇ ਬੱਚੇ ਉਹਨਾਂ ਦੇ ਵਾਸਤੇ, ਉਹਨਾਂ ਨੇ ਜਦ ਕੱਲ੍ਹ ਨੂੰ ਕਲਮ ਡੋਰ ਸਾਰੀ ਸਾਂਭਣੀ ਆ ਤੇ ਉਹਨਾਂ ਦੇ ਵਾਸਤੇ ਚੰਗਿਆਈਆਂ ਵਾਸਤੇ ਆ। ਉਹਨਾਂ ਨੂੰ ਜਾਨਾਂ ਇਸ ਕਰਕੇ ਨਹੀਂ ਦਿੱਤੀਆਂ ਕਿ ਆਪਾਂ ਨਸ਼ੇ ਪਾਣੀ ਪੀਏ, ਆਪਾਂ ਨਸ਼ੇ ਕਰੀਏ, ਆਪਾਂ ਹੋਰ ਗਲਤ ਕੰਮ ਵਿੱਚੋਂ ਸਾਨੂੰ ਜ਼ਮੀਨ ਲੈਣ ਦਾ ਹੱਕ ਨਹੀਂ ਸੀ। ਅੰਗਰੇਜ਼ ਕੌਮ ਨੇ ਇਹ ਕਾਨੂੰਨ ਜ਼ਮੀਨ ਲੈ ਕੇ ਜਾਂ ਵੰਡਾ ਮਕਾਨ ਬਣਾ ਸਕਦੇ।
ਦਫ਼ਤਰ punjab ਸਰਕਾਰ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਹਾਂਜੀ ਆਪ ਸਮੇਂ ਦੇ ਉੱਪਰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। 2 ਮਿੰਟ ਮਾਈਕ ਦੀ ਗੱਲ ਕਰਦੇ। ਹਾਂਜੀ ਕੋਸ਼ਲ ਸਾਹਿਬ, ਮਾਈਕ ਦੇ ਉੱਪਰ ਮਿਹਰਬਾਨੀ ਕਰਕੇ ਬਹੁਤ ਹੀ ਸਤਿਕਾਰਯੋਗ ਰਵਿੰਦਰ ਕੋਸ਼ਲ ਜੀ।
ਕਾਰਾਂ ਦੇ ਨਾਲ ਸਨਮਾਨ ਹੁੰਦਾ ਹਜ਼ਾਰਾਂ।
ਕੀਤਾ ਕਬੱਡੀ ਲੱਖਣ ਕੇ ਪੱਡੇ ਦੀ ਬਹੁਤ ਖੂਬਸੂਰਤ ਅੰਦਾਜ਼ ਦੇ ਨਾਲ ਇੱਕ ਅੱਜ ਅਸੀਂ ਬਹੁਤ ਸਾਰੀਆਂ ਸ਼ਖਸੀਅਤਾਂ ਦਾ ਮਾਣ ਕੀਤਾ। ਆਓ ਦੇਖਦੇ ਹਾਂ ਹੁਣ punjab ਸਮਾਜ ਵਿੱਚ ਕਬੱਡੀ ਨਾਲ ਜੁੜ ਕੇ ਬਹੁਤ ਵਧੀਆ ਕਬੱਡੀ ਪਾਉਂਦਾ, ਬਹੁਤ ਵਧੀਆ। ਇਧਰਲੇ ਪਾਸੇ ਖੂਬਸੂਰਤ ਅੰਦਾਜ਼ ਦਾ ਸੁਪੱਤਰ, ਬਹੁਤ ਵਧੀਆ ਜੱਟਾਂ ਦੀਆਂ ਗੱਲਾਂ ਹੁੰਦੀਆਂ ਕਬੱਡੀ ਪਾਉਂਦਾ ਜੀ। ਦਲਜੀਤ ਭਾਰਾ ਸਰੀਰ ਹੈ ਔਰ ਭੀਮਾ ਸੁਹੇਲੀ ਵਾਲਾ ਨੇ ਕਬੱਡੀ ਖੇਡੀ ਹੈ punjab ਰਾਜ ਬਿਜਲੀ ਬੋਰਡ ਵੱਲੋਂ। ਉਹਦੇ ਵਰਗੀ ਦਿੱਖ ਮੁੰਡੇ ਦੀ, 1.25 ਕੁਇੰਟਲ ਭਾਰ ਦੀਆਂ ਗੱਲਾਂ। ਔਰ ਕਬੱਡੀ ਕਬੱਡੀ ਹੁੰਦੀ ਹੈ, ਬਹੁਤ ਮੁਕਾਬਲਾ ਹੋਵੇਗਾ। ਖੂਬਸੂਰਤ ਅੰਦਾਜ਼ ਦੇ ਨਾਲ ਮੰਗੂ ਦੀ ਕਬੱਡੀ ਪਈ ਹੈ। ਲੱਖਣ ਕੇ ਪੱਡੇ ਵੱਲੋਂ ਕਬੱਡੀ ਪਾਉਂਦਾ ਮੰਗੂ। ਮੰਗੂ ਕੰਮ ਕਰਦਿਆਂ ਦੇ ਸਾਥ ਮਿਲਦਿਆਂ ਦੇ, ਖੂਹਾਂ ਵਗਦਿਆਂ ਦਾ ਪਾਣੀ ਸਾਫ਼ ਹੁੰਦਾ ਹੈ। ਇੱਥੇ ਪੁੱਛਦਾ ਹੀ ਕੌਣ ਕਮਜ਼ੋਰੀਆਂ ਨੂੰ, ਉਹ ਜੋਰਾਵਰਾਂ ਦੇ ਨਾਲ ਇਨਸਾਫ ਹੁੰਦਾ ਹੈ, ਜੋਰਾਵਰਾਂ ਦੇ ਨਾਲ ਸੁੱਖ। ਬੱਲੇ ਉੱਚਾ ਲੰਮਾ ਕਬੱਡੀ ਪਾਉਣ ਵਾਸਤੇ ਮੈਦਾਨ ਦੇ ਵਿੱਚ ਹਰਭਜਨ ਸਿੰਘ ਜੀ ਚੇਅਰਮੈਨ ਸਾਹਿਬ ਤੇ ਅਸੀਂ ਬੜੇ ਧੰਨਵਾਦੀ ਹਾਂ। ਕਬੱਡੀ ਦੇ ਔਰ ਪਹਿਲਵਾਨੀ ਦੇ guru ਹਨ। ਅਖਾੜਾ ਚੱਲਦਾ ਸੰਗਵਾਲ, ਜਿੱਥੋਂ ਰੁਸਤਮ ਪੈਦਾ ਕੀਤੇ ਹਨ। ਹਰ ਕੋਈ ਵੀ ਰੁਸਤਮ ਅਖਾ ਸਕਦਾ ਬੰਦੇ ਆਉਂਦੇ ਜਹਾਨ ਦੇ ਵਿੱਚ, ਜੇ ਦੋਨਾਂ ਨੇ ਘੁੰਮਦੀ ਪੈਰ ਵੇਖੀ ਜਿਉਂਦੇ ਜੱਗ ਤੇ ਪੂਰੀ ਜੋ ਸ਼ਾਨ ਦੇ ਕਬੱਡੀ। मंजिल पे जिन्हें जाना है वो शिकवा नहीं करते, शिकवा जो करते हैं वो पहुंचा नहीं करते, शिकवा जो करते हैं। ਸ਼ੇਰਾਂ ਦੇ ਝੁੰਡ ਨਹੀਂ ਹੁੰਦੇ, ਹੰਸਾਂ ਦੀਆਂ ਡਾਲਾਂ ਨਹੀਂ ਹੁੰਦੀਆਂ ਤੇ ਲਾਲਾਂ ਦੀਆਂ ਖਾਲਾਂ ਨਹੀਂ ਹੁੰਦੀਆਂ। ਆਓ ਖਿਡਾਰੀ ਹੁੰਦੇ ਰੰਗ ਫੱਬੇ ਫੱਬੇ ਜਿੱਡੇ ਪੱਟ ਲక్ష్ਮੀ ਡੋਲੇ ਕਾ ਛਾਤੀ ਚ ਕੰਨ ਵਰਗੀ, ਇਹਨੂੰ ਕਹਿੰਦੇ ਆ ਖੇਡ ਕਬੱਡੀ। ਪੱਟਾਂ ਵਿੱਚ ਜਾਨ ਹੋਵੇ, ਡੋਲਿਆਂ ਤੇ ਮਾਨ ਹੋਵੇ। ਵਿਦੇਸ਼ਾਂ ਤੋਂ ਆ ਕੇ ਰੰਗ ਭਾਗ ਲਾਉਂਦੇ ਨੇ। ਦਲਜੀਤ ਦੀ ਕਬੱਡੀ ਪਈ ਹੈ ਪੱਤੜ ਵੱਲੋਂ, ਪੱਤੜ ਗੁਰਦੇਵ ਭੋਲਾ।
ਤੇ ਅਤੇ ਕਰਤਾਰਪੁਰ ਦਾ ਬੰਨ ਹੈ ਤੇ ਪਰ ਇਹਦੀਆਂ ਜੜ੍ਹਾਂ, ਇਹਦੀਆਂ ਸ਼ਾਖਾਵਾਂ ਇੱਧਰ ਵੀ ਹਨ, ਕਰਤਾਰਪੁਰ ਵਿੱਚ ਵੀ, ਆਦਮਪੁਰ ਵਿੱਚ ਵੀ ਆ। ਤੇ ਇੱਥੇ ਮੈਂ ਆਪ ਜੀ ਸਾਰਿਆਂ ਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਇਹ ਸਾਰਾ ਸ਼ੁਰੂਆਤ ਜਿਹੜੀ ਆ ਸਰਦਾਰ ਹਰਭਜਨ ਸਿੰਘ ਕਰਾੜੀ ਦੀ ਰਹਿਨੁਮਾਈ ਦੇ ਹੇਠਾਂ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਜਾਂਦੀ ਆ। ਤੇ ਇੱਕ ਵਾਰੀ ਫੇਰ ਆਪ ਜੀ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਤੇ ਨਾਲ ਹੀ ਮੈਂ ਬੇਨਤੀ ਕਰਾਂਗੀ ਸ਼੍ਰੀ ਪਵਨ ਕੁਮਾਰ ਟੀਨੂ ਜੀ ਦੇ ਅੱਗੇ ਚੀਫ ਪਾਰਲੀਮੈਂਟ ਸਕੱਤਰ।
ਲਹਿਰ ਨੂੰ ਸਮਰਪਿਤ ਔਰ ਗਦਰ ਲਹਿਰ ਦੀ ਸ਼ਤਾਬਦੀ ਦੇ ਮੌਕੇ ਤੇ ਪਿੰਡ ਸੰਘਵਾਲ 'ਚ ਇਹ ਟੂਰਨਾਮੈਂਟ, ਮੈਂ ਜਿੱਥੇ ਉਹਨਾਂ ਨੂੰ ਸਲੂਟ ਕਰਦਾ, ਸ਼ਰਧਾ ਦੇ ਫੁੱਲ ਭੇਂਟ ਕਰਦਾ ਗਦਰੀ ਲਹਿਰ ਦੇ ਬਾਬਿਆਂ ਨੂੰ, ਉੱਥੇ ਹੀ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਲਈ, ਤੰਦਰੁਸਤ ਕਰਨ ਲਈ ਇਹ ਟੂਰਨਾਮੈਂਟ ਸਟਾਰਟ ਕਰਾਇਆ। ਮੈਂ ਵਿਸ਼ੇਸ਼ ਧੰਨਵਾਦ ਕਰਦਾ ਡਾਕਟਰ GS Gill ਜੀ ਦਾ ਔਰ ਮੈਡਮ ਜਸਮੀਤ ਕੌਰ ਗਿੱਲ ਜੀ ਦਾ, ਸਰਦਾਰ ਹਰਭਜਨ ਸਿੰਘ ਕਰਾੜੀ ਜੀ, ਸਰਦਾਰ ਗੁਰਦੀਪ ਸਿੰਘ ਜੀ ਐਕਸ ਸਰਪੰਚ, ਸਰਬਜੀਤ ਸਾਬੀ ਜੀ, ਪਰਮਜੀਤ ਸਿੰਘ ਜੀ ਰੇਰੂ ਕਾਉਂਸਲਰ, ਸੁੱਖਾ ਜੀ, ਜਗਤਾਰ ਸਿੰਘ ਜੀ ਜੱਗਾ, ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਨਿਰੰਜਨ ਸਿੰਘ ਜੀ, ਭਾਗਰਾਮ ਜੀ, ਮਾਸਟਰ ਜੀ, ਜਨਰਲ ਹਰਨਾਮ ਸਿੰਘ ਜੀ, ਸਰਦਾਰ ਮਲਕੀਅਤ ਸਿੰਘ ਜੀ ਤੇ ਹੋਰ ਸਾਰੇ ਇਸ ਪਿੰਡ ਦੇ ਤੇ ਇਸ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਜਿਹੜੇ ਸ਼ਹੀਦਾਂ ਨੂੰ ਸਲੂਟ ਕਰਨ ਲਈ, ਉਹਨਾਂ ਨੂੰ ਸਜਦਾ ਕਰਨ ਲਈ ਇੱਥੇ ਪਹੁੰਚੇ ਆ। ਦੋਸਤੋ, ਅੱਜ ਆਪਾਂ ਦੇਸ਼ ਵਿੱਚ ਕਬੱਡੀਆਂ ਖੇਡਾਂ, ਅੱਜ ਦੇਸ਼ 'ਚ ਲੋਕਤੰਤਰ, ਇਹ ਖੁਸ਼ੀਆਂ ਖੇੜੇ, ਇਹ ਪ੍ਰੋਗਰੈਸ, ਇਹ ਡਿਵੈਲਪਮੈਂਟ ਨਹੀਂ ਹੋਣੀ ਸੀ, ਇਹ ਦੇਸ਼ ਦਾ ਨਾਮੋ ਨਿਸ਼ਾਨ ਵੀ ਨਹੀਂ ਹੋਣਾ ਸੀ ਜੇ ਸਾਡੇ ਮਹਾਨ ਸ਼ਹੀਦਾਂ ਦੀ ਉਹ ਜਿਹੜੀ ਕੁਰਬਾਨੀ ਨਾ ਹੁੰਦੀ, ਜੇ ਅਸੀਂ ਅੰਗਰੇਜ਼ਾਂ ਨਾਲ ਡਟ ਕੇ ਨਾ ਲੜੇ ਹੁੰਦੇ, ਅੱਜ ਸਾਡੀ ਕੋਈ ਆਪਣੀ ਪਹਿਚਾਣ ਨਹੀਂ ਹੋਣੀ ਸੀ। ਤੇ ਇਹ ਅੱਜ ਦੇ ਦਿਨ ਤੇ ਆਪਾਂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਕਿ ਬੜੀਆਂ ਦੁੱਖ ਤਕਲੀਫਾਂ ਦੇ ਨਾਲ, ਬੜੇ ਤਸੀਹੇ ਸਹਿ ਕੇ ਸਾਨੂੰ ਇਹ ਆਜ਼ਾਦੀ ਪ੍ਰਾਪਤ ਹੋਈ ਹੈ, ਤਾਂ ਇਹਦਾ ਆਪਾਂ ਨੂੰ ਹਮੇਸ਼ਾ ਖਿਆਲ ਰੱਖਣਾ ਚਾਹੀਦਾ। ਮੈਂ ਇੱਥੇ ਕਿਉਂਕਿ ਪਹਿਲਾਂ ਵੀ ਟੂਰਨਾਮੈਂਟ ਹੁੰਦੇ ਰਹਿੰਦੇ ਆ, ਜਦੋਂ ਵੀ ਇੱਥੋਂ ਅਸੀਂ ਲੰਘਦੇ ਆ, ਮੈਨੂੰ ਹੁਣੇ ਹੀ ਮਾਨਯੋਗ ਸਰਦਾਰ ਸਰਵਣ ਸਿੰਘ ਫਿਲੌਰ ਜੀ, ਕੈਬਨਿਟ ਮੰਤਰੀ punjab, ਉਹ ਹੁਣੇ ਹੀ ਮੈਨੂੰ ਹੁਕਮ ਕਰ ਰਹੇ ਸੀ ਕਿ ਜਦੋਂ ਵੀ ਇੱਥੋਂ ਦੀ ਲੰਘੀਦਾ ਤੇ ਸਟੇਡੀਅਮ ਵੱਲ ਦੇਖੀਦਾ ਵੀ ਇਹ ਦੋ ਹਲਕਿਆਂ ਦਾ ਸਟੇਡੀਅਮ ਹੈ, ਚਾਹੇ ਕਰਤਾਰਪੁਰ ਹੋਏ ਚਾਹੇ ਆਦਮਪੁਰ ਹੋਏ, ਤੇ ਵੀ ਇਹਦਾ ਆਪਾਂ ਵਿਸ਼ੇਸ਼ ਧਿਆਨ ਰੱਖੀਏ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਹੜਾ ਸਪੈਸ਼ਲ ਆਪਾਂ ਨੂੰ ਕੋਈ ਹਲਕੇ ਨੂੰ ਮਿਲਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬੇਨਤੀ ਕਰ ਲਈਏ ਬਈ ਇਸ ਸਟੇਡੀਅਮ ਨੂੰ ਆ, ਕਿਉਂਕਿ ਬਾਬਿਆਂ ਨੂੰ ਸਮਰਪਿਤ ਹੈ, ਬਾਬਿਆਂ ਦੇ ਨਾਂ ਤੇ ਬਣਿਆ, ਗਦਰੀ ਬਾਬਿਆਂ ਦੇ ਨਾਂ ਤੇ, ਤੇ ਇਹਨੂੰ ਆਪਾਂ ਮਾਡਰਨ ਸਟੇਡੀਅਮ, ਚੰਗਾ ਸਟੇਡੀਅਮ ਬਣਾਈਏ ਤਾਂ ਕਿ ਇੱਥੋਂ ਦੀ ਜਦੋਂ ਕਿਸੇ ਬੱਸ ਵੀ ਲੰਘੇ ਤਾਂ ਸਵਾਰੀਆਂ ਦਾ ਧਿਆਨ ਬਾਹਰ ਨੂੰ ਪੈ ਜਾਵੇ, ਲੈ ਵੀ ਕਿੰਨਾ ਸੋਹਣਾ ਸਟੇਡੀਅਮ ਹੈ। ਤੇ ਮੈਂ ਫਿਲੌਰ ਸਾਹਿਬ ਨੂੰ ਇਹ ਬੇਨਤੀ, ਨਾਲ ਹੀ ਮੈਂ ਵਿਸ਼ੇਸ਼ ਧੰਨਵਾਦ ਕਰਦਾ ਜਲੰਧਰ ਦੇ ਪ੍ਰਥਮ ਨਾਗਰਿਕ ਔਰ ਮੇਰੇ ਬਹੁਤ ਪਰਮ ਦੋਸਤ ਮਿਸਟਰ ਸੁਨੀਲ ਜੋਤੀ ਜੀ ਮੇਅਰ ਸਾਹਿਬ ਦਾ। ਅੱਜ ਸਵੇਰ ਤੋਂ ਹੀ ਅਸੀਂ ਇਕੱਠੇ ਹਾਂ।
ਜਦੋਂ ਮੈਂ ਸੀਟੀ ਇੰਸਟੀਚਿਊਟ 'ਚ ਅੱਜ ਗਿਆ ਤੇ ਉਹਨਾਂ ਦੀ ਤੇ ਜੋਤੀ ਸਾਹਿਬ ਅੱਗੇ ਦੌੜੇ ਆ ਰਹੇ ਸੀ। 21 ਕਿਲੋਮੀਟਰ ਦੀ ਰੇਸ ਇਹਨਾਂ ਨੇ ਅੱਜ ਪੂਰੀ ਕੀਤੀ। ਮੈਂ ਇਹ ਨਹੀਂ ਕਿਹਾ ਵੀ ਤੁਸੀਂ ਸ਼ੁਰੂ ਕੀਤੀ ਹੈ, ਸੈਰਾਮਨੀ ਇਹਨਾਂ ਨੇ ਕੀਤੀ ਹੈ, ਕਿਉਂਕਿ ਬੱਚੇ ਅੱਜ ਦੌੜੇ। ਤੇ ਇਹ ਹੁਣ punjab 'ਚ ਆਪਾਂ ਨੂੰ ਖੇਡਾਂ ਦਾ ਕਲਚਰ ਵਾਪਸ ਲਿਆਉਣਾ ਪੈਣਾ। ਜੇ ਅਸੀਂ ਚਾਹੁੰਦੇ ਤੇ ਸਾਨੂੰ ਖੇਡਾਂ ਦਾ ਕਲਚਰ ਘਰ ਘਰ ਲਿਆਉਣਾ ਪੈਣਾ। ਤੁਸੀਂ ਹੈਰਾਨ ਹੋ ਜਾਓਗੇ, ਅੱਜ 9 ਸਾਲ ਦੇ ਬੱਚੇ ਨੇ ਜਿਹੜੀ ਹਾਫ ਮੈਂ ਕੀਤੀ, 9 ਸਾਲ ਦੇ ਬੱਚੇ ਨੇ 22 ਕਿਲੋਮੀਟਰ ਦੌੜਿਆ। ਤੇ ਨਾਲ ਹੀ 67 ਸਾਲ ਦਾ ਨੌਜਵਾਨ ਵੀ ਇੱਕ, ਉਹਨੇ ਵੀ ਇਹ ਮੈਰਾਥਨ ਪੂਰੀ ਕੀਤੀ। ਉਦਾਹਰਨ।
ਬਹੁਤ ਬਹੁਤ ਧੰਨਵਾਦ ਪਵਨ ਕੁਮਾਰ ਟੀਨੂ ਜੀ, ਕਿਉਂਕਿ ਤੁਹਾਡੇ 'ਚ ਜੋਸ਼ ਹੋਸ਼ ਐਸੇ ਵੇਲੇ ਪੂਰੇ, ਤੁਸੀਂ ਯੰਗ ਬਲੱਡ ਦੇ ਵਿੱਚ ਬਹੁਤ ਮਾਣ ਹੈ, ਬਹੁਤ ਖੁਸ਼ੀ ਹੈ। ਤੇ ਹੁਣ ਮੈਂ ਕਹਾਂਗੀ, ਕਿਉਂਕਿ ਮੈਂ ਜਲੰਧਰ 'ਚ ਹੁਣ।
ਮੰਤਰੀ ਸ਼੍ਰੀ ਸਰਵਨ ਸਿੰਘ ਫਿਲੌਰ ਜੀ, ਮੇਰੇ ਬਹੁਤ ਹੀ ਪਰਮ ਮਿੱਤਰ ਸੀਪੀਐਸ ਔਰ ਸਪੋਰਟਸ ਦਾ ਹੀ ਡਿਪਾਰਟਮੈਂਟ ਇਹਨਾਂ ਕੋਲ ਹੈ, ਪਵਨ ਟੀਨੂ ਜੀ, ਬਹੁਤ ਹੀ ਸਤਿਕਾਰਿਤ ਸਾਡੇ ਇਲਾਕੇ ਦੇ ਡਾਕਟਰ ਜੀਐਸ ਗਿੱਲ ਜੀ, ਮਿਸਿਸ ਗਿੱਲ। ਮੈਂ ਤਾਂ ਭੈਣ ਜੀ ਬਾਰੇ ਜਾਣਦਾ ਹੀ ਨਹੀਂ ਸੀਗਾ ਕਿ ਭੈਣ ਜੀ ਸਟੇਜ ਇੰਨੀ ਵਧੀਆ ਸੰਭਾਲ ਲੈਂਦੇ ਆ ਤੇ ਲੈਕਚਰ ਇੰਨੇ ਵਧੀਆ, ਨਹੀਂ ਤਾਂ ਅਸੀਂ ਇਹਨਾਂ ਨੂੰ ਇਲੈਕਸ਼ਨ ਲੜਾ ਦੇਣਾ ਇਸ ਲੈਕਚਰ ਕਲਾਸ ਦੇ ਵਿੱਚ ਦੇਣਾ ਹੋਰ ਹੁੰਦਾ ਜੀ, ਮੰਚ ਤੋਂ ਦੇਣਾ ਹੋਰ ਹੋ ਜਾਂਦਾ। ਤਾਂ ਮੈਂ ਤਾਂ ਪਵਨ ਉਹਨਾਂ ਨੂੰ ਪੁੱਛ ਰਿਹਾ ਸੀ ਕਿ ਮੈਡਮ ਰਾਜਨੀਤੀ ਦੇ ਵਿੱਚ ਕਿਉਂ ਨਹੀਂ ਆਏ? ਇਸ ਪਵਿੱਤਰ ਪਾਵਨ ਧਰਤੀ ਤੇ ਜਿੱਥੇ ਗਦਰੀ ਬਾਬਿਆਂ ਦਾ ਜਨਮ ਹੋਇਆ, ਉਹਨਾਂ ਦਾ ਪਾਲਣ ਪੋਸ਼ਣ ਹੋਇਆ, ਆ ਕੇ ਮਨ ਨੂੰ ਇੱਕ ਬਹੁਤ ਸੰਤੋਸ਼ ਹੋਇਆ ਇਸ ਗੱਲ ਦਾ ਕਿ ਇਸ ਧਰਤੀ ਦੇ ਲੋਕ ਹਾਲੇ ਵੀ ਇਸ ਧਰਤੀ ਨਾਲ ਹੀ ਜੁੜੇ। ਪਵਨ ਟੀਨੂ ਜੀ ਤਾਂ ਮੈਂ ਇੱਥੇ ਖੜੇ ਆ ਤਾਂ ਸ਼ਾਇਦ ਲਾਈਫ ਦੇ ਵਿੱਚ ਇੱਕ ਆਪਸੀ ਤਾਲਮੇਲ, ਲਾਈਫ ਦੇ ਵਿੱਚ ਇੱਕ ਜੁਝਾਰੂਪਨ, ਲਾਈਫ ਦੇ ਵਿੱਚ ਡਿਸੀਜਨ ਮੇਕਿੰਗ, ਇਹ ਸਭ ਕੁਝ ਜਿਹੜਾ ਹੈ ਉਹ ਸਪੋਰਟਸ ਦੇ ਰਾਹੀਂ ਹੈ। ਬਣਾਇਆ ਕਿ ਇਹ ਸਟੇਡੀਅਮ ਪਿੰਡ ਵਾਸੀਆਂ ਨੇ। ਅੱਛਾ। ਅੱਜ ਮਾਨਯ ਸਰਵਨ ਸਿੰਘ ਫਿਲੌਰ ਜੀ ਨੇ ਮੇਰੇ ਮਨ ਦੀ ਉਹ ਸ਼ੰਕਾ ਦੂਰ ਕੀਤੀ ਕਿ ਪਿੰਡ ਵਾਸੀਆਂ ਨੇ ਰੱਖਿਆ ਹੈ, ਉਹਦੇ ਲਈ ਖੇਡਾਂ ਦਾ ਆਯੋਜਨ ਕੀਤਾ। ਇਹ ਸਾਰੀਆਂ ਗੱਲਾਂ ਕਹਿਣ ਦੇ ਵਿੱਚ ਬਹੁਤ ਸੌਖੀਆਂ, ਪਰ ਕਰਨ ਦੇ ਵਿੱਚ ਬਹੁਤ ਮੁਸ਼ਕਿਲ ਆਉਂਦੀ। ਮੈਂ ਸਮਝਦਾ ਹਾਂ ਕਿ ਆਉਣ ਵਾਲਾ ਦੇਸ਼ ਦਾ ਭਵਿੱਖ ਹੈ ਜੇ ਤਾਂ ਉਹ ਖੇਡਾਂ ਦੇ ਵਿੱਚ।
ਅਸੀਂ ਆਪਣੇ ਬੱਚਿਆਂ ਨੂੰ ਜੇ ਨਸ਼ੇ ਤੋਂ ਦੂਰ ਰੱਖਣਾ ਹੈ ਤਾਂ ਉਹਨਾਂ ਨੂੰ ਖੇਡਾਂ ਵੱਲ ਪ੍ਰੋਤਸਾਹਿਤ ਕਰਨਾ ਹੈ। ਬੈਡਮਿੰਟਨ, ਬਾਸਕਟਬਾਲ, ਵਾਲੀਬਾਲ ਦੇ ਛੋਟੇ-ਛੋਟੇ ਪਾਕਟਸ ਬਣਾਈਏ ਤਾਂ ਕਿ ਬੱਚਿਆਂ ਨੂੰ ਅਸੀਂ ਖੇਡਾਂ ਵੱਲ ਉਹਨਾਂ ਦਾ ਰੁਝਾਨ ਕਰ ਪਾਈਏ। ਔਰ ਮੈਂ ਸਮਝਦਾ ਜੋ ਅੱਜ ਸਾਡੀ ਸੋਚ ਹੈ, ਉਹ ਤੁਸੀਂ ਸੋਚ ਲੈ ਕੇ ਪਿਛਲੇ ਜਿੱਥੇ ਦੋ ਇੰਨੇ ਪੜ੍ਹੇ ਲਿਖੇ ਸਾਥੀ ਤੁਹਾਡੇ ਪਿੰਡ ਦੇ ਹੋਣ ਔਰ ਸਾਰਾ ਪਿੰਡ ਇਕੱਠਾ ਹੋਵੇ ਤਾਂ ਉਹਦੇ ਬੱਚਿਆਂ ਦਾ ਭਵਿੱਖ ਤਾਂ ਸੁਰੱਖਿਅਤ ਮੈਂ ਸਮਝਦਾ ਹੈ ਹੀ। ਔਰ ਉਹਦੇ ਆਂਢ ਗੁਆਂਢ ਉਹਨਾਂ ਦੇ ਓਟ ਆਸਰੇ ਦੇ ਵਿੱਚ ਤੁਸੀਂ ਲੋਕਾਂ ਨੇ ਜਿਹੜੀ ਮੇਰੀ ਮਨ ਦੀ ਇੱਕ ਇੱਛਾ ਸੀ ਕਿ ਮੈਂ ਇਸ ਸਟੇਡੀਅਮ ਨੂੰ ਨੇੜਤਾ ਨਾਲ ਦੇਖਾਂ, ਉਹ ਮੇਰੀ ਇੱਛਾ ਤੁਸੀਂ ਅੱਜ ਸ਼ਾਇਦ ਪਿਛਲੇ 10 ਸਾਲਾਂ ਬਾਅਦ ਪੂਰੀ ਕੀਤੀ। ਮੈਂ ਉਹਦੇ ਲਈ ਤੁਹਾਡਾ ਧੰਨਵਾਦੀ ਹਾਂ। ਤੁਹਾਡੇ ਸਾਰਿਆਂ ਦੇ ਦਰਸ਼ਨ ਹੋਏ, ਉਹਦਾ ਮੈਂ ਇਹਨਾਂ ਦਾ ਆਭਾਰ ਵਿਅਕਤ ਕਰਦਾ ਹਾਂ। ਮੈਂ ਕਿਸੇ ਵੀ ਸਮੇਂ ਕਿਸੇ ਵੀ ਕੰਮ ਲਈ ਤੁਹਾਡੇ ਲੋਕਾਂ ਦੇ ਕੰਮ ਆ ਸਕਦਾ। ਮੈਂ ਹਮੇਸ਼ਾ ਤੁਹਾਡੇ ਲਈ ਉਪਸਥਿਤ ਰਹਾਂਗਾ। ਤੁਹਾਡਾ
ਅਸੀਂ ਕਹਿੰਦੇ ਤੇ ਕੰਮ ਸਾਡੇ ਵੀ ਕਿਹੜੇ ਅਸੀਂ ਪੁੱਛਣੇ ਆ, ਕੰਮ ਤਾਂ ਹੱਥਾਂ ਤੇ ਦਿਲਾਂ ਤੇ ਲਿਖਿਓ ਆ ਕਿ ਜਦੋਂ ਸੜਕ ਬਣਨ ਲੱਗੀ ਸੀ, ਜਿਸ ਤਰ੍ਹਾਂ ਪਠਾਨਕੋਟ ਬਾਈਪਾਸ ਦੇ ਵਿੱਚ ਸ਼ਹੀਦ ਬੰਤਾ ਸਿੰਘ ਸੰਘਵਾਲ ਦਾ ਬੁੱਤ ਲੱਗਿਆ ਤੇ ਉੱਥੋਂ ਇੱਕ ਸੀ ਉਹ ਖਰਾਬ ਹੋ ਗਏ, ਇਸ ਕਰਕੇ ਉਸ ਨੂੰ ਵੀ ਮੁੜ ਕੇ ਦੁਬਾਰਾ ਸਟੇਡੀਅਮ ਤੋਂ ਲੈ ਕੇ ਇੱਥੇ ਸਟੇਡੀਅਮ ਤਾਈਂ ਤੱਕ ਉੱਥੋਂ। ਤੇ ਹੁਣ ਮੈਂ ਬਹੁਤ ਹੀ ਯੋਗ, ਬਹੁਤ ਹੀ ਕੁਸ਼ਲ, ਬਹੁਤ ਹੀ ਨਿਪੁੰਨ, ਜਿਸ ਤਰ੍ਹਾਂ ਇਹ ਕਿਹਾ ਜਾਂਦਾ ਕਿ ਕਿਸੇ ਵੀ ਇਨਸਾਨ ਦੀ ਖੁਸ਼ਬੂ।
ਜਲੰਧਰ ਸ਼ਹਿਰ ਦੇ ਬਹੁਤ ਹੀ ਵਰਦੀ ਮੇਅਰ ਸੁਨੀਲ ਜੋਤੀ ਜੀ ਔਰ ਸ਼ਹੀਦ ਬੰਤਾ ਸਿੰਘ ਟਰਸਟ ਦੇ ਪ੍ਰਧਾਨ ਸਾਹਿਬ ਡਾਕਟਰ JS Gill ਜੀ, ਮਿਸਿਸ ਗਿੱਲ ਜੀ ਔਰ ਰੂਰਲ ਸਪੋਰਟਸ ਕਲੱਬ ਦੇ ਪ੍ਰਧਾਨ ਸਾਹਿਬ ਸਰਦਾਰ ਹਰਭਜਨ ਸਿੰਘ ਕੁਰਾੜੀ ਜੀ ਤੇ ਉਹਨਾਂ ਦੀ ਸਾਰਿਆਂ ਤੋਂ ਤੁਹਾਡੇ ਪਿੰਡ ਦੇ ਸਰਪੰਚ, ਸਾਰੀ ਪੰਚਾਇਤ ਤੇ ਜਿੰਨੇ ਵੀ ਡਾਇਸ ਤੇ ਬੈਠੇ ਨੇ ਪਤਵੰਤੇ ਸੱਜਣ, ਬੀਬੀਆਂ, ਖਿਡਾਰੀ ਦੋਸਤੋ, ਖੇਡ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਬੰਧਕਾਂ ਦਾ, NRI ਭਰਾਵਾਂ ਦਾ ਧੰਨਵਾਦ। ਗਦਰੀ ਬਾਬਿਆਂ ਦੇ ਨਾਂ ਤੇ ਇਹ ਟੂਰਨਾਮੈਂਟ ਕਰਾਉਂਦੇ ਨੇ, ਮੈਂ ਤੁਹਾਨੂੰ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਕਿ ਤੁਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ, ਜਿਹਨੂੰ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਸਮਾਜ ਨੂੰ ਵਿਗਾੜਨ ਵਾਲੇ ਵੀ ਸਮਾਜ ਵਿਗਾੜਨ ਵਾਲੇ ਨੌਜਵਾਨੀ ਨੂੰ ਮਾੜੇ ਪਾਸੇ ਵੱਲ ਨੂੰ ਲਾ ਦੇਣਗੇ, ਨਸ਼ਿਆਂ ਵੱਲ ਨੂੰ ਲਾ ਦੇਣਗੇ ਜਾਂ ਹੋਰ ਕੁਰੀਤੀਆਂ ਵੱਲ ਨੂੰ ਲਾ ਦੇਣਗੇ, ਪਰ ਸਮਾਜ ਨੂੰ ਬਣਾਉਣ ਵਾਲੇ ਵੀ ਤੁਹਾਡੇ ਵਰਗੇ ਹੀ ਨੇ, ਕਿਉਂਕਿ ਜੋ ਸੁਪਨਾ ਸ਼ਹੀਦਾਂ ਨੇ, ਸ਼ਹੀਦ ਬੰਤਾ ਸਿੰਘ ਨੇ, ਸ਼ਹੀਦ ਸੰਤਾ ਸਿੰਘ ਨੇ, ਸ਼ਹੀਦ ਰੂੜ ਸਿੰਘ ਨੇ ਲਿਆ ਸੀ।
ਕਰਾਂਗਾ ਸਾਰੇ ਵੀਰਾਂ ਨੂੰ ਹੁਣ ਸਮੇਂ ਨੂੰ ਮੁੱਖ ਰੱਖ ਕੇ ਨਾਲ ਦੀ ਨਾਲ ਹੀ ਆਈ ਜਾਣ ਜਿਨ੍ਹਾਂ ਦੇ ਨਾਮ ਅਨਾਉਂਸ ਹੁੰਦੇ ਹਨ। ਸਰਦਾਰ ਸੁਰਜੀਤ ਸਿੰਘ ਜੀ ਬੈਂਸ ਸਾਹਿਬ, ਸਰਦਾਰ ਮਲਕੀਤ ਸਿੰਘ ਜੀ ਦੌਲਤਪੁਰ, ਸਰਦਾਰ ਸੁਰਿੰਦਰ ਸਿੰਘ ਜੀ ਛਿੰਦਾ, ਜਥੇਦਾਰ ਸਰਦਾਰ ਹਰਜਿੰਦਰ ਸਿੰਘ ਜੀ ਹਨੀ, ਸਰਦਾਰ ਰਣਜੀਤ ਸਿੰਘ ਜੀ ਕਾਹਲੋਂ, ਸਰਦਾਰ ਹਰਨੇਕ ਸਿੰਘ ਜੀ ਕੈਨੇਡਾ ਤੋਂ ਔਰ ਮਾਣ ਹੈ ਸਾਨੂੰ ਰਣਜੀਤ ਸਿੰਘ ਜੀ ਕਾਹਲੋਂ, ਪਰਮਜੀਤ ਸਿੰਘ ਸੰਘਵਾਲ ਦਾ ਜਿਹੜਾ ਵੀ ਖਿਡਾਰੀ ਜੱਫਾ ਭਰੇਗਾ 500 ਰੁਪਈਆ ਹੋਵੇਗਾ ਜਾਫੀ ਲਈ। ਉਧਰ ਇਨਾਮਾਂ ਦੀ ਵੰਡ ਸਰਦਾਰ ਅਕਾਲੀ ਦਲ, ਯੂਥ ਅਕਾਲੀ ਦਲ ਦਾ ਵਿਸ਼ੇਸ਼ ਮਾਨ ਸਨਮਾਨ ਹੋ ਰਿਹਾ ਹੈ। ਸਭ ਆਏ ਨੇ, ਕਹਿੰਦੇ ਨੇ ਵੀ 1000 ਆ ਬਿੱਟੂ ਹਰਮਨ ਚਾਹਲ, ਹਾਂਜੀ, ਜੋਗਿੰਦਰ ਸਿੰਘ ਜੀ ਹਨੀ, ਹਰਜਿੰਦਰ ਸਿੰਘ ਜੀ ਹਨੀ, ਜਥੇਦਾਰ ਹਰਨਾਮ ਸਿੰਘ ਜੀ ਵੈਨਕੂਵਰ ਤੋਂ, ਭੱਜੀ ਖੁਰਦਪੁਰੀਆ ਦਾ ਪੇਂਡੂ ਬਾਜਾ ਦਾ ਬਾਦਸ਼ਾਹ ਬਾਦਸ਼ਾਹ ਆਖਿਆ ਗਿਆ, ਪਹੁੰਚੇ ਹਨ। ਬਹੁਤ ਸਾਰਾ ਸਵਾਗਤ ਹੈ ਇਹ ਮਾਨ ਸਨਮਾਨ। ਤੇ ਹੁਣ ਪਵਨ ਟੀਨੂ ਜੀ, ਆਰਗੇਨਾਈਜ਼ਿੰਗ ਸੈਕਟਰੀ ਪਰਲ ਵਰਲਡ ਕਰਨਗੇ, ਉਹਨਾਂ ਦੇ ਭਤੀਜਾ ਸਾਹਿਬ। ਬਹੁਤ ਵਧੀਆ ਕਰਤਾਰਪੁਰ ਦੀ ਧਰਤੀ ਤੇ ਤੈਰਾਕੀ ਐਸੋਸੀਏਸ਼ਨ ਦੇ ਵੀ ਇਹ ਰੂਹੇ ਰਵਾਂ ਹਨ ਔਰ ਮਾਣ ਹੈ ਸਾਡੇ ਸੁਨੀਲ ਜੋਤੀ ਜੀ। ਭੈਣ ਜੀ, ਉਧਰ ਚੱਲੋ। ਸਕੱਤਰ ਤੀਸਰਾ Pearl World Kabaddi Cup, Pearl World Kabaddi Cup ਦੇ ਪ੍ਰਬੰਧਕੀ ਸਕੱਤਰ, ਜਿਨ੍ਹਾਂ ਨੇ ਸਾਰੇ ਮੈਚ ਆਪਣੀ ਦੇਖ ਰੇਖ ਦੇ ਕਰਵਾਏ। ਸਰਪੰਚ ਸਾਹਿਬ, ਇਹ ਮਾਣ ਹੋਵੇਗਾ ਸਾਡੇ ਸਰਦਾਰ ਸਰਵਣ ਸਿੰਘ ਜੀ ਫਿਲੌਰ, ਸੀਨੀਅਰ ਕੈਬਨਿਟ ਮੰਤਰੀ punjab ਸਰਕਾਰ ਦਾ ਔਰ ਸਮੁੱਚੇ ਨਗਰੀ ਬਾਬਿਆਂ ਵੱਲੋਂ। ਬੈਂਸ ਸਾਹਿਬ, ਪਲੀਜ਼ ਆਓ। ਇਹ ਮਾਣ ਹੈ ਦੋਸਤਾਂ ਨੇ। ਜੋਤੀ ਜੀ, ਪਵਨ ਜੀ, ਟੀਨੂ ਜੀ, 2 ਸੈਕਿੰਡ ਹੋਰ ਲੈਣੇ ਨੇ ਕਿਉਂਕਿ ਹੈ ਨਹੀਂ ਹੀ ਦਾ ਖਵਾ ਸਕਦਾ। ਬੰਦੇ ਆਉਂਦੇ ਬੇਗਿਣਤ ਜਹਾਨ ਦੇ ਵਿੱਚ। ਸਰਦਾਰ ਗੁਰਦੀਪ ਸਿੰਘ ਜੀ, ਸਿੰਘ ਜੀ ਮੈਂਬਰ ਪੰਚਾਇਤ ਸੰਘਵਾਲ, ਸਰਦਾਰ ਹਰਭਜਨ ਸਿੰਘ ਜੀ ਮੈਂਬਰ ਪੰਚਾਇਤ ਸੰਘਵਾਲ, ਤੋਂ ਆਪਣਾ ਮਾਨ ਸਨਮਾਨ ਰਾਜਵਿੰਦਰ ਸਿੰਘ ਜੀ ਮੈਂਬਰ, ਰਾਜਵਿੰਦਰ ਸਿੰਘ ਜੀ ਮੈਂਬਰ ਸੋਹਣਦੀਪ ਦਾ ਵੱਡਾ ਪਿਆਰ, ਸੁਨੀਲ ਜੋਤੀ ਜੀ ਮੇਅਰ ਜਲੰਧਰ ਔਰ ਸਾਡੇ ਪਵਨ ਟੀਨੂ ਜੀ ਮੁੱਖ ਪਾਰਲੀਮਾਨੀ ਸਕੱਤਰ ਵਜੀਰ ਖੇਡਾ। ਡਾਕਟਰ ਕੁਲਦੀਪ ਸਿੰਘ ਜੀ ਦਾ ਬਹੁਤ ਸਾਰਾ ਧੰਨਵਾਦ, ਵੱਡਾ ਵਿਸ਼ੇਸ਼ ਮਾਨ ਸਨਮਾਨ ਹੈ। ਔਰ ਡਾਕਟਰ ਭਗਤ ਸਿੰਘ ਜੀ ਇੱਕ ਸ਼ੀਲਡ ਹੋ ਓਪਨ ਪਿੰਡ ਪੱਧਰ 1000 31,000 ਡਾਕਟਰ ਸਾਹਿਬ ਪਹਿਲਾ ਪ੍ਰਾਈਜ਼। ਉਪ ਜੇਤੂ ਆ ਗਏ ਜੀ, ਆ ਇਹ 31,000 ਰੁਪਏ ਦਾ ਪਹਿਲਾ ਪ੍ਰਾਈਜ਼। ਸੰਗਵਾਲ ਜੈਸੇ 73 ਕਿਲੋ ਪਿੰਡ ਪੱਧਰ 21,000 ਦਾ ਪਹਿਲਾ ਇਨਾਮ ਸੰਗਵਾਲ ਨੂੰ ਮਿਲਿਆ 21,000 ਰੁਪਈਆ ਤੇ 18,000 ਪੱਤੜ ਵਾਲਿਆਂ ਨੂੰ। ਦੋਵੇਂ ਜਵਾਨੋਂ ਪੱਤੜ ਗਿੱਲਾ ਗਾਖਲਾ 42 ਕਿਲੋ ਪਹਾੜ 61 ਕਿਲੋ 61,000 ਰੁਪਈਆ, 61,000 ਉਹ 6100 ਰੁਪਈਆ। ਮੁੰਡੇ ਖੁਸ਼ ਹੋ ਗਏ ਸੀ 61,000 ਤੇ। ਐ ਅੰਬੀਆਂ ਤੋਹਫਾ ਸੈਕਿੰਡ 4100। ਸਰਦਾਰ ਅਜਾਇਬ ਸਿੰਘ ਜੀ ਮੇਰੀ ਆਵਾਜ਼ ਸੁਣਦੇ ਹੋਣ, ਸਰਦਾਰ ਅਜਾਇਬ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਕੀ ਦੂਸਰਾ ਅੰਬੀਆਂ ਤੋਹਫਾ। ਵਾਲੀਬਾਲ ਵਾਲੇ ਲੇਸੜੀਵਾਲ ਦਰਿਆ ਟੀਮ ਫਸਟ 11,000 ਔਰ ਲੇਸੜੀਵਾਲ ਸੈਕੰਡ 8100 ਰੁਪਈਆ। ਇਹ ਕਿਹੜੀ ਟੀਮ ਸੀ? ਲੇਸੜੀਵਾਲ। ਆ ਸ਼ਾਬਾਸ਼। ਖਿਡਾਰੀ ਸਾਹਿਬ ਚੇਅਰਮੈਨ ਸਰਦਾਰ ਹਰਭਜਨ ਸਿੰਘ ਜੀ ਪਹਿਲਵਾਨ ਔਰ ਹਰਭਜਨ ਸਿੰਘ ਜੀ ਮੈਂਬਰ ਪੰਚਾਇਤ, ਇਹ ਪਿਆਰ ਮਾਨ ਸਨਮਾਨ ਵਾਲੀਬਾਲ ਦੇ ਮੁਕਾਬਲਿਆਂ ਦਾ ਦੂਸਰਾ ਇਨਾਮ ਲੇਸੜੀਵਾਲ।
ਬੈਸਟ ਜਾਫੀ ਸੰਘਵਾਲ ਕਬੱਡੀ ਦਾ ਮਹਾਨ ਖਿਡਾਰੀ, ਜਿਹਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਸਾਹਿਬ ਜ਼ੋਰ ਲੱਗ ਗਿਆ ਪੂਰਾ ਔਰ ਕਹਿੰਦੇ ਜੱਸੇ ਦਾ ਜਿੰਨਾ ਵੀ ਮਾਣ ਕਰੀਏ ਥੋੜਾ। ਮਾਰ ਤੇ ਤਾੜੀਆਂ ਜਵਾਨੋ ਜੱਸੇ ਵਾਸਤੇ ਦਿੱਤਾ ਬਹੁਤ ਵੱਡਾ। ਮੈਡਮ ਜਗਦੀਪ ਕੌਰ, ਬਹੁਤ ਮਿਹਨਤ, ਬਹੁਤ ਰਿਫਰੈਸ਼ਮੈਂਟ ਦਾ ਇੰਚਾਰਜ, ਬਹੁਤ ਬਹੁਤ ਮਿਹਨਤੀ, ਬਹੁਤ ਮਿਹਨਤੀ।